ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਹੋਰ ਬਸ ਘਰ ਦੇ ਕੰਮ ਕੁਮ ਕਰਕੇ ਤੇ ਆਪਾਂ ਇੱਕ ਕੀਤਾ ਸੂਟ ਸਟਿਚ ਤੇ ਨਾਲੇ ਔਲੇ ਲਏ ਸੀਗੇ ਤੇ ਔਲਿਆਂ ਦਾ ਬਣਾਇਆ ਅਚਾਰ। ਔਲਿਆਂ ਨੂੰ ਪਹਿਲਾਂ ਉਬਾਲਿਆ, ਫੇਰ ਉਹਨਾਂ ਨੂੰ ਥੋੜ੍ਹਾ ਜਿਹਾ ਤੜਕਾ ਲਾਇਆ ਤੇ ਵਿੱਚੋਂ ਗਟਕਾ ਗੁਟਕਾ, ਅੱਜ ਮੈਂ ਐਰਕਾਂ ਮੈਂ ਪਹਿਲੀ ਵਾਰੀ ਵਿੱਚੋਂ ਗਟਕਾ ਕੱਢ ਕੇ ਤੇ ਫੇਰ ਮਤਲਬ ਅਚਾਰ ਬਣਾਇਆ ਵਾ। ਤੇ ਕਿਤੇ ਖਾਣ ਦੇ ਲਾਇਕ ਉਸੇ ਵੇਲੇ ਹੀ ਹੋ ਜਾਂਦਾ ਵਾ ਇਸ ਤਰ੍ਹਾਂ। ਤੇ ਕਿਉਂਕਿ ਉਹਨੂੰ ਉਬਾਲ ਵੀ ਲਿਆ ਸੀ ਥੋੜ੍ਹਾ ਜਿਹਾ ਤੇ ਨਾਲੇ ਤੜਕਾ ਲਾ ਲਿਆ ਤੇ ਲੂਣ ਮਿਰਚ ਪਾ ਲਿਆ ਤੇ ਉਹ ਖਾਣ ਦੇ ਲਾਇਕ ਉਸੇ ਵੇਲੇ ਹੀ ਹੋ ਗਿਆ। ਤੇ ਹੋਰ ਅੱਜ ਅਸੀਂ ਸੂਪ ਬਣਾਇਆ, ਪਹਿਲੀ ਵਾਰੀ ਬਣਾਇਆ ਮੈਂ ਸੂਪ। ਤੇ ਹਾਂ, ਠੀਕ ਬਣ ਗਿਆ ਸੀ ਵੈਸੇ, ਵਧੀਆ ਬਣ ਗਿਆ ਸੀਗਾ, ਪੀਤਾ। ਚਲੋ, ਤੇ ਕਾਫੀ ਟਾਈਮ ਲੱਗ ਗਿਆ ਬਣਾਉਂਦਿਆਂ। ਪਹਿਲਾਂ ਸਬਜ਼ੀਆਂ ਚੀਰੀਆਂ, ਫੇਰ ਕੀ ਨਾਂ ਲਈਦਾ, ਉਹਨੂੰ ਉਬਾਲੋ, ਫੇਰ ਗ੍ਰਾਈਂਡ ਕਰੋ, ਫੇਰ ਮਤਲਬ ਸਾਰਾ ਕੁਛ ਪਾ ਪੂ ਕੇ, ਪਿਆਜ਼, ਲਸਣ, ਤੜਕਾ ਤੁੜਕਾ ਲਾ ਕੇ ਸਾਰਾ ਤੇ ਫੇਰ ਉਬਾਲਿਆ ਤੇ ਫੇਰ ਜਾ ਕੇ ਗ੍ਰਾਈਂਡ ਕਰਕੇ ਫੇਰ ਉਹ ਬਣਿਆ। ਕਾਫੀ ਟਾਈਮ ਲੈ ਲਿਆ ਸੂਪ ਨੇ। ਤੇ ਚਲੋ ਠੀਕ ਬਣ ਗਿਆ। ਵੈਸੇ ਮੈਂ ਪਹਿਲੀ ਵਾਰੀ ਬਣਾਇਆ ਸੀ, ਮੈਂ ਪਤਾ ਨਹੀਂ ਕਿੱਦਾਂ ਦਾ ਬਣੇ। ਤੇ ਚਲੋ, ਤੇ ਦੇਖਿਓ ਜੇ। ਤੇ ਹੋਰ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਸਭ ਦਾ? ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਲੱਗੇ ਆਂ ਸੂਪ ਗਾਜਰਾਂ ਦਾ ਤੇ ਦਾਦੀ ਉਹ ਇੱਕ ਬਣਾ ਰਹੇ ਆ। ਬਸ ਤੁਹਾਨੂੰ ਉਹਦੇ ਵਾਸਤੇ ਚਾਹੀਦੀ ਆ ਗਾਜਰ ਹੈ ਤੇ ਆਹ ਚੁਕੰਦਰ, ਲਸਣ ਤੇ ਅਦਰਕ ਤੇ ਪਿਆਜ਼।
ਦੇ ਦੇ। ਹਾਂਜੀ, ਹੈਲੋ ਜੀ, ਇੱਧਰ ਮੈਂ ਪਾਇਆ ਵਾ ਔਲਿਆਂ ਦਾ ਅਚਾਰ ਪਾਉਣਾ ਵਾ। ਇਹ ਔਲੇ ਉਬਾਲ ਕੇ ਤੇ ਮਾੜੇ ਜਿਹੇ ਤੜਕ ਲਏ ਆ, ਬਾਕੀ ਲੂਣ ਮਿਰਚ ਮਸਾਲਾ ਅਜੇ ਪਾਉਣ ਵਾਲਾ ਵਾ। ਤੇ ਇੱਧਰ ਆਪਾਂ ਲੱਗੇ ਆ ਗਾਜਰਾਂ, ਚੁਕੰਦਰਾਂ ਦਾ, ਟਮਾਟਰਾਂ ਦਾ ਸੂਪ ਬਣਾਉਣ। ਇਹ ਥੋੜ੍ਹਾ ਤੜਕਾ ਲਾ ਲਿਆ ਹੋਇਆ ਵਾ। ਤੇ ਟਮਾਟਰ ਫੜਾ ਪਰੀ, ਮੈਂ ਧੋਵਾਂ। ਇਹ ਚੁਕੰਦਰ ਤੇ ਗਾਜਰ ਚੀਰ ਲਈ ਆ ਤੇ ਹੁਣ ਆਪਣਾ ਲੱਗੇ ਆ ਸੂਪ ਬਣਨ। ਤੇ ਦੇਖਦੇ ਆ ਬਈ ਕਿਹੋ ਜਿਹਾ ਸੂਪ ਬਣਦਾ ਵਾ। ਚਲੋ। ਇੱਧਰ ਟਮਾਟਰ ਵੀ ਚੀਰ ਲਏ ਹੋਏ ਆ, ਇਹ ਵੀ ਮੈਂ ਵਿੱਚ ਪਾ ਦੇਣ ਲੱਗੀ ਆ।
ਤੇ ਹੁਣ ਵਿੱਚ ਪਾਵਾਂਗੇ ਇਹਦੇ ਪਾਣੀ, ਦੋ ਕੁ ਗਲਾਸ। ਪਾਣੀ ਪਾ ਕੇ ਤੇ ਆਪਾਂ ਢੱਕਣ ਦਿੱਤਾ ਕਰ ਬੰਦ। ਇਹਨੂੰ ਦੋ ਤਿੰਨ ਸੀਟੀਆਂ ਮਰਵਾ ਕੇ ਫਿਰ ਕੱਢਾਂਗੇ ਸੂਪ ਨੂੰ। ਸਬਜ਼ੀਆਂ ਕੱਢ ਕੇ ਆਪਾਂ ਜੱਗ 'ਚ ਪਾ ਲਈਆਂ ਤੇ ਇਹ ਰਹਿ ਗਿਆ ਪਿੱਛੇ ਸੂਪ ਜਿਹਾ। ਇਹਨੂੰ ਹੁਣ ਆਪਾਂ ਕਰਾਂਗੇ ਇਹਦੇ ਨਾਲ ਗ੍ਰੈਂਡ। ਗ੍ਰੈਂਡ ਕਰਕੇ ਤੇ ਆਪਾਂ ਸੂਪ ਉੱਤੇ ਫਿਰ ਧਰ ਦਿੱਤਾ ਇੱਕ ਵਾਰ, ਤੇ ਹੁਣ ਇਹਨੂੰ ਥੋੜ੍ਹਾ ਥੋੜ੍ਹਾ ਕਾੜਾਂਗੇ। ਫਿਰ ਦੇਖਦੇ ਆਂ ਕਿਹੋ ਜਿਹਾ ਬਣਦਾ। ਥੋੜ੍ਹੀ ਜਿਹੀ ਪਾਵਾਂਗੇ ਖੰਡ, ਥੋੜ੍ਹਾ ਲੂਣ, ਕਾਲੀ ਮਿਰਚ ਵਿੱਚ ਪਾਤੀ ਹੋਈ ਆ। ਥੋੜ੍ਹਾ ਨਮਕ ਪਾਵਾਂ ਤੇ ਖੰਡ ਪਾਵਾਂ। ਸੂਪ ਬਣ ਕੇ ਆਪਣਾ ਹੋ ਗਿਆ ਰੈਡੀ। ਇਹ ਮੈਂ ਆਪਣਾ ਫਿੱਕਾ ਕੱਢ ਲਿਆ, ਇਹਦੇ ਵਿੱਚ ਖੰਡ ਪਾਤੀ। ਚਲੋ ਜੀ, ਪਾਓ ਤੇ ਖਾਓ। ਪ੍ਰਿੰਸ ਨੂੰ ਕਹਿ ਆਈ ਆ ਮੈਂ ਕਿਹਾ ਵੀ ਖਾਣਾ ਤੇ ਖੰਡ ਵੇਖ ਲੈ, ਖੁਰ ਗਈ ਆ। ਖਾ ਕੇ ਵੇਖ ਲੈ ਪਹਿਲਾਂ ਥੋੜ੍ਹਾ ਜਿਹਾ ਮਿੱਠਾ। ਕਿੱਦਾਂ ਦਾ?
ਸਵਾਦ।
ਸਵਾਦ ਹੈ? ਪਹਿਲੀ ਵਾਰੀ ਬਣਾਇਆ ਮੈਂ, ਹੁਣ ਮੈਨੂੰ ਪਤਾ ਨਹੀਂ ਆ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਇਹ ਹੁਣ ਮੈਂ ਲੱਗੀ ਆ ਖਾਣ ਤੇ ਖਾ ਕੇ ਵੇਖਨੇ ਆ। ਰੀਤ ਕੀਰਤ ਤੇ ਕਹਿੰਦੀ ਠੀਕ ਬਣਿਆ ਵਾ। ਚਲੋ ਮੈਂ ਵੀ ਖਾ ਕੇ ਦੇਖਦੀ ਆ ਕਿੱਦਾਂ ਦਾ ਬਣਿਆ, ਖਾ ਕੇ ਦੱਸਦੇ ਆ। ਕੀਤੀ ਸਲਵਾਰ, ਇਹ ਪੌਂਚਿਆਂ ਤੇ ਹੈਗੀ ਡਿਜ਼ਾਈਨਿੰਗ, ਤੇ ਜੇ ਇਹ ਮੈਂ ਮਤਲਬ ਜਿੰਨਾ ਕੱਪੜਾ ਹੈਗਾ ਸੀ ਨਾ, ਇਹ ਸਾਰਾ ਇਸ ਤਰ੍ਹਾਂ ਕੱਟਿਆ ਵਾ। ਤੇ ਜੇ ਮੈਂ ਮਤਲਬ ਛੋਟੇ ਪੌਂਚੇ ਪਾਉਂਦੀ ਤੇ ਫਿਰ ਕਢਾਈ ਖਰਾਬ ਹੋ ਜਾਣੀ ਸੀ, ਤੇ ਇੱਥੇ ਕੁੰਦਿਆਂ ਤੇ ਕਢਾਈ ਨਹੀਂ ਸੀ ਆਉਣੀ। ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਕੱਟ ਦਿੱਤਾ ਵਾ, ਮਤਲਬ ਇਸ ਤਰ੍ਹਾਂ ਜਿਹਨੂੰ ਕਿ ਵੱਡੀ ਮਿਆਨੀ, ਉੱਚੇ ਕੁੰਦੇ ਉਹ ਪਾਤੇ ਆ। ਤੇ ਇਹਦੇ ਨਾਲ ਇਹ ਵਾ ਕਿ ਪੌਂਚੇ ਸਾਰਿਆਂ ਤੇ ਕਢਾਈ ਆ ਗਈ ਤੇ ਵਧੀਆ ਲੱਗਣਗੇ, ਹੈ ਨਾ। ਤੇ ਉਸ ਤਰ੍ਹਾਂ ਫਿਰ ਇਕੱਲੇ ਪੌਂਚਿਆਂ ਤੇ ਹੁੰਦੀ ਸੀ ਤੇ ਕੁੰਦੇ ਜਿਹੜੇ ਆ ਬਿਲਕੁਲ ਸਾਫ਼ ਆਉਂਦੇ ਸੀਗੇ, ਤੇ ਉਹ ਵੇਸਟ ਜਾਣੀ ਸੀ ਕਢਾਈ, ਚੰਗੀ ਨਹੀਂ ਸੀ ਲੱਗਦੀ, ਹੈ ਨਾ। ਤੇ ਮੈਂ ਇੱਦਾਂ ਕੱਟ ਦਿੱਤੀ ਤੇ ਹੋ ਗਈ ਬੈਲਟ। ਤੇ ਹੁਣ ਮੈਂ ਉਹ ਕਰਨਾ ਕਮੀਜ਼ ਕਟਿੰਗ, ਤੇ ਉਹ ਕਰਦੀ ਆ।
ਇਹ ਵਾ ਕਮੀਜ਼ ਦਾ ਪੀਸ, ਇਹਦੇ ਥੱਲੇ ਵੀ ਉਸ ਤਰ੍ਹਾਂ ਡਿਜ਼ਾਈਨਿੰਗ ਆ। ਉਹ ਗਲਾ ਫੱਟੀ ਕਟਿੰਗ ਕਰਨਾ ਹੁਣ ਮੈਂ ਜੇ। ਇਹ ਇਹਦੀ ਬੈਕ ਸਾਈਡ, ਬੈਕ ਸਾਈਡ ਤੇ ਵੀ ਥੋੜ੍ਹੀ ਡਿਜ਼ਾਈਨਿੰਗ ਆ, ਹੈ ਨਾ। ਤੇ ਇਹ ਹੋ ਗਈਆਂ ਬਾਹਵਾਂ। ਇਹ ਬਾਹਵਾਂ ਵਾ ਤੇ ਕਟਿੰਗ ਕਰ ਲਾਂ, ਫਿਰ ਦਿਖਾਉਂਦੀ ਹਾਂ। ਕਮੀਜ਼ ਦੀ ਵੀ ਹੋ ਗਈ ਕਟਿੰਗ। ਇਹ ਬੈਕ ਸਾਈਡ, ਇਹ ਫਰੰਟ ਪੀਸ, ਇਹ ਹੋ ਗਈਆਂ ਬਾਹਵਾਂ। ਇਹਨੂੰ ਹੁਣ ਮੈਂ ਕਰਨਾ ਸਟਿਚ। ਇਹ ਫੱਟੀ ਆ, ਜੇ ਬਚ ਗਈ ਤੇ, ਉਸ ਤਰ੍ਹਾਂ ਤੇ ਵੈਸੇ ਥੋੜ੍ਹੀ ਬਚਦੀ ਆ। ਤੇ ਵੇਖਦੀ ਆ, ਜੇ ਤੇ ਉਹਨਾਂ ਕਿਹਾ ਵੀ ਇੱਥੋਂ ਕਟਿੰਗ ਕਰਕੇ ਥੱਲੇ ਲਾ ਦਿਓ ਤੇ ਫਿਰ ਮੈਂ ਲਾ ਦਾਂਗੀ, ਨਹੀਂ ਤੇ ਫਿਰ ਉਹਨਾਂ ਨੂੰ ਕੱਟ ਕੇ ਸੁੱਟ ਦਾਂਗੇ, ਹੋਰ ਕੀ ਹੈ। ਚਲੋ, ਹੁਣ ਇਹਨੂੰ ਕਰਦੇ ਆਂ ਆਪਾਂ ਕੰਮ ਕੁਮ ਕਰਕੇ ਘਰ ਦਾ ਸਟਿਚ। ਅਜੇ ਘਰ ਦਾ ਸਾਰਾ ਖਲਾਰਾ ਪਿਆ ਵਾ, ਕੰਮ ਕਰਨ ਵਾਲਾ ਆ। ਚਲੋ ਜੀ। ਦੇਖੋ, ਮੈਂ ਲੱਗੀ ਗਲਾ ਬਣਾਉਣ, ਤੇ ਜੇ ਮੈਂ ਇਸ ਤਰ੍ਹਾਂ ਗਲਾ ਬਣਾਵਾਂ ਤੇ ਸਿਰਫ ਫੱਟੀ ਇੰਨੀ ਕੁ ਬਚਦੀ ਆ। ਇਹ ਹੁਣ ਮੈਂ ਉੱਪਰੋਂ ਵੀ ਫੱਟੀ ਨਹੀਂ ਗੀ ਕੱਟੀ ਹੋਈ। ਆਹ ਦੇਖੋ, ਇਹ ਉੱਪਰ ਆ ਫੱਟੀ, ਠੀਕ ਹੈ, ਇਹ ਉਹ ਫੱਟੀ ਉੱਪਰ ਆ। ਇਹ ਮੈਂ ਇੱਥੋਂ ਤੱਕ ਗਲਾ ਬਣਾਉਂਗੀ, ਫੱਟੀ ਨੂੰ ਨਹੀਂ ਗੀ ਕੱਟੂੰਗੀ। ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਜਿਹੜੀ ਫੱਟੀ ਬਚੇਗੀ ਨਾ, ਉਹ ਫਿਰ ਮੈਂ ਇਹਦੇ ਉੱਪਰ ਲਗਾਵਾਂਗੀ ਤੇ ਫੱਟੀ ਵੱਡੀ ਕਰ ਦਾਂਗੇ। ਉਸ ਤਰ੍ਹਾਂ ਸਿਰਫ ਇਹ ਮਸਾਂ 2 ਕੁ ਇੰਚ ਆ, ਮਸਾਂ 2 ਇੰਚ ਬਚਣੀ ਆ। ਤੇ ਲੱਗੀ ਆ ਕੋਸ਼ਿਸ਼ ਕਰਨ ਕਿ ਫੱਟੀ ਬਣਦੀ ਆ, ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿਸ ਤਰ੍ਹਾਂ ਬਣਦੀ ਆ। ਠੀਕ ਹੈ ਜੀ। ਦੇਖੋ, ਗਲੇ ਦੀ ਕਟਿੰਗ ਹੋ ਗਈ ਆ ਤੇ ਇਹ ਨਿਕਲ ਆਈ ਲੰਬੀ ਫੱਟੀ ਇੱਥੋਂ ਲੈ ਕੇ ਤੇ ਇੱਥੋਂ ਤੱਕ। ਹੁਣ ਮੈਂ ਉੱਪਰਲਾ ਲਾਹ ਦਾਂਗੀ ਤੇ ਇਹ ਦਿਖਾਉਂਦੀ ਮੈਂ ਤੁਹਾਨੂੰ। ਇਹ ਦੇਖੋ, ਐਡੀ ਲੰਬੀ ਫੱਟੀ ਨਿਕਲ ਆਈ ਆ। ਇਹ ਹੁਣ ਮੈਂ ਇੱਥੇ ਅਟੈਚ ਕਰਾਂਗੀ। ਕਿ ਜਾਂ ਇਹ ਛੋਟੀ ਜਿਹੀ ਫੱਟੀ ਬਣਨੀ ਸੀ, ਕਿ ਜਾਂ ਹੁਣ ਇੱਥੇ ਮੈਂ ਇਹ ਵਾਲੀ ਫੱਟੀ ਦੇਖੋ ਕਿੱਡੀ ਲੰਬੀ ਹੋ ਗਈ। ਇਹ ਮੇਰੀ ਇੱਕ ਕੋਸ਼ਿਸ਼ ਸੀਗੀ ਕਿ ਮੈਂ ਕਰ ਕੇ ਦੇਖਾਂ ਭਲਾ ਇਹ ਕੰਮ ਹੁੰਦਾ। ਆਹ ਦੇਖੋ, ਉਸ ਤਰ੍ਹਾਂ ਆਪਾਂ ਸਾਰਾ ਗਲੇ ਦੇ ਵਿੱਚ ਨਿਕਲ ਜਾਂਦੀ, ਕਟਿੰਗ ਹੋ ਜਾਂਦੀ ਆ। ਹੁਣ ਇਹ ਆਪਾਂ ਇੰਨੀ ਲੰਬੀ ਜਿਹੜੀ ਆ, ਇੱਥੇ ਅਟੈਚ ਕਰ ਦੇਣੀ ਮੈਂ, ਇਹਦੇ ਵਿੱਚ, ਗਲੇ ਦੇ ਵਿੱਚ ਅਟੈਚ ਕਰ ਦੂੰਗੀ ਨਾ, ਤੇ ਫੱਟੀ ਬਣ ਜਾਣੀ ਆ, ਠੀਕ ਹੈ।
ਕਿੱਡੀ ਫੱਟੀ ਲੱਗ ਗਈ ਹੁਣ। ਅਜੇ ਵੀ ਮੈਂ ਕੱਟਤੀ ਸੀ, ਕਾਫੀ ਵੱਡੀ ਕੱਟ ਲਈ ਸੀ ਮੈਂ। ਤੇ ਇਹ ਸਮਝੋ ਕਿ ਨਵੀਂ ਕਾਢ ਕੱਢੀ ਆ, ਤੇ ਨਹੀਂ ਤੇ ਉਸ ਤਰ੍ਹਾਂ ਦੇ ਫੱਟੀ ਵਿੱਚੋਂ ਸਾਰਾ ਹੀ ਕੱਪੜਾ ਹੀ ਨਿਕਲ ਜਾਂਦਾ ਵਾ, ਕਿਉਂਕਿ 40, 41 ਲੰਬਾਈ ਸੀ ਕਮੀਜ਼ ਦੀ ਤੇ ਸਾਰੀ ਫੱਟੀ ਕੱਟੀ ਜਾਂਦੀ ਸੀ, ਸਿਰਫ ਇੰਨੀ ਫੱਟੀ ਬਚਦੀ ਸੀ। ਤੇ ਮੈਂ ਥੋੜ੍ਹਾ ਦਿਮਾਗ ਲੜਾ ਲੜੂ ਕੇ ਤੇ ਫੱਟੀ ਕੱਢੀ ਸਾਰੀ, ਤੇ ਫਿਰ ਉੱਪਰ ਲਾਉਣੀ ਪਈ, ਉੱਪਰ ਲਾਈ। ਉਸ ਤਰ੍ਹਾਂ ਵਿੱਚੇ ਕਮੀਜ਼ ਦੇ ਆਈ ਹੁੰਦੀ ਆ, ਬਣੀ ਹੁੰਦੀ ਆ, ਤੇ ਹੁਣ ਫਿਰ ਵੱਖਰੀ ਲਾਉਣੀ ਪਈ। ਤੇ ਕਮੀਜ਼ ਹੋ ਗਿਆ ਤਿਆਰ ਤੇ ਇੰਟਰਲੋਕ ਵੀ ਕਰ ਲਿਆ ਵਾ। ਤੇ ਇੱਧਰ ਹੋ ਗਈ ਸਾਡੀ ਸਲਵਾਰ ਵੀ ਤਿਆਰ। ਆਹ ਦੇਖੋ, ਇਹ ਵੀ ਪੌਂਚੇ ਤੇ ਪੂਰਾ ਡਿਜ਼ਾਈਨ ਲਿਆਂਦਾ। ਇਹ ਸਲਵਾਰ ਵੀ ਮੈਂ ਆਪੇ ਤਿਆਰ ਕੀਤੀ ਆ। ਆਹ ਦੇਖੋ, ਪਲੇਟ ਇੱਕੋ ਜਿਹੇ ਸਾਰੇ। ਇਹ ਹੋ ਗਿਆ ਸੂਟ ਪੂਰਾ ਤਿਆਰ। ਸੂਟ ਨੂੰ ਲਾਈਕ ਕਰ ਦਿਓ ਜੀ, ਖਾਸ ਕਰਕੇ ਮੇਰੀ ਫੱਟੀ ਨੂੰ ਲਾਈਕ ਕਰਿਓ।